ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਣੀ ਅਰਦਾਸ ਸੁਆਮੀ ਮੇਰੈ, ਸਰਬ ਕਲਾ ਬਣ ਆਈ। ਪ੍ਰਗਟ ਭਈ ਸਗਲੇ ਜੁਗ ਅੰਤਰ, ਗੁਰੂ ਨਾਨਕ ਕੀ ਵਡਿਆਈ। ਜਿਸ ਭਿਆਨਕ ਸਮੇਂ ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਅਵਤਾਰ ਹੋਇਆ, ਸਤਿਗੁਰੂ ਜੀ ਪ੍ਰਗਟ ਹੋਏ, ਉਹ ਸਮਾਂ ਜਿਵੇਂ ਗੁਰਬਾਣੀ ਵਿੱਚ ਜ਼ਿਕਰ ਹੈ, ਕਲ ਕਾਤੀ ਰਾਜੇ ਕਾਸਾਈ, ਧਰਮ ਪੰਖ ਕਰ ਉਡਰਿਆ, ਕੂੜ ਅਮਾਵਸ ਸੱਚ ਚੰਦਰਮਾ, ਦੀਸੈ ਨਾਹੀ ਕਹਿ ਚੜ੍ਹਿਆ। ਬਹੁਤ ਜ਼ਿਆਦਾ ਹਾਲਾਤ ਸਮਾਜਿਕ ਤੌਰ ਤੇ, ਧਾਰਮਿਕ ਤੌਰ ਤੇ, ਰਾਜਨੀਤਿਕ ਤੌਰ ਤੇ ਹਾਲਾਤ ਸਮੁੱਚੇ ਸੰਸਾਰ ਦੇ ਖਰਾਬ ਸਨ। ਸਮੁੱਚੀ ਲੋਕਾਈ ਨੂੰ, ਸੜਦੀ ਹੋਈ ਲੋਕਾਈ ਨੂੰ ਸੀਤਲਤਾ ਬਖਸ਼ਿਸ਼ ਕਰਨ ਵਾਸਤੇ, ਠੰਡ ਵਰਤਾਉਣ ਵਾਸਤੇ ਔਰ ਸਮੁੱਚੇ ਸੰਸਾਰ ਦੇ ਲੋਕਾਂ ਨੂੰ ਪਰਮੇਸ਼ਰ ਦੇ ਘਰ ਦਾ ਰਾਹ ਦੱਸਣ ਵਾਸਤੇ, ਪਰਮੇਸ਼ਰ ਦੇ ਘਰ ਦੀ ਵਡਿਆਈ ਦੱਸਣ ਵਾਸਤੇ, ਤਪਦੇ ਹੋਏ ਹਿਰਦਿਆਂ ਨੂੰ ਠਾਰਨ ਵਾਸਤੇ ਸਤਿਗੁਰੂ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ, ਜਿਵੇਂ ਕਿ ਸਤਿਗੁਰਾਂ ਦੀ ਪਾਵਨ ਬਾਣੀ ਵਿੱਚ ਬਚਨ ਵੀ ਹੈ, ਬੇਗਮਪੁਰਾ ਸ਼ਹਿਰ ਕੋ ਨਾਉ, ਦੂਖ ਅੰਦੋਹ ਨਾਹੀ ਤਿਹ ਠਾਉ, ਨਾ ਤਸਵੀਸ ਖਿਰਾਜ ਨਾ ਮਾਲ, ਖੌਫ ਨ ਖਤਾ ਨਾ ਤਰਸ ਜਵਾਲ। ਸਤਿਗੁਰਾਂ ਨੇ ਆਪਣੀਆਂ ਪਾਵਨ ਬਾਹਾਂ ਸਮੁੱਚੇ ਸੰਸਾਰ ਨੂੰ ਇੱਕ ਗਲਵੱਕੜੀ ਵਿੱਚ ਲੈਣ ਵਾਸਤੇ, ਆਪਣੀ ਗੋਦੀ ਵਿੱਚ ਲੈਣ ਵਾਸਤੇ, ਸੀਤਲਤਾ ਵਰਤਾਉਣ ਵਾਸਤੇ ਸਤਿਗੁਰਾਂ ਨੇ ਸਮੁੱਚੇ ਸੰਸਾਰ ਨੂੰ ਸੱਚ ਦਾ ਉਪਦੇਸ਼ ਬਖਸ਼ਿਸ਼ ਕਰਨ ਵਾਸਤੇ ਸੰਸਾਰ ਵਿੱਚ ਅਵਤਾਰ ਧਾਰ ਧਾਰਿਆ। ਔਰ ਸਤਿਗੁਰਾਂ ਦੀਆਂ ਉਹਨਾਂ ਵਡਿਆਈਆਂ ਨੂੰ, ਹਲੇਮੀ ਰਾਜ ਨੂੰ ਔਰ ਹਲੇਮੀਆਂ ਦੀ ਪਿਆਰ ਦੀ ਮੁਹੱਬਤ ਦੀ ਜਿਹੜੀ ਸਾਂਝ ਪਾਉਣ ਵਾਸਤੇ ਸਤਿਗੁਰਾਂ ਨੇ ਸਮੁੱਚੇ ਸੰਸਾਰ ਨੂੰ ਉਪਦੇਸ਼ ਬਖਸ਼ਿਸ਼ ਕੀਤਾ ਸੀ, ਉਹਨਾਂ ਹਲੇਮੀਆਂ ਦੀ ਇੱਕ ਲਹਿਰ, ਉਸ ਹਲੇਮੀ ਰਾਜ ਦੀ ਇੱਕ ਲਹਿਰ, ਉਹ ਪਿਆਰ ਦੀ ਇੱਕ ਲਹਿਰ, ਮੁਹੱਬਤਾਂ ਦੀ ਇੱਕ ਲਹਿਰ ਪਿਛਲੇ ਸਾਲ ਬਾਰਾਂ ਤੇਰਾਂ ਨਵੰਬਰ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਸਮੁੱਚੇ ਧਾਰਮਿਕ ਆਗੂ ਸਾਹਿਬਾਨਾਂ ਵੱਲੋਂ ਉੱਥੇ ਪਹੁੰਚ ਕਰਕੇ ਗੁਰੂ ਚਰਨਾਂ ਵਿੱਚ ਅਰਦਾਸ ਕਰਕੇ ਉਹਦੀ ਆਰੰਭਤਾ ਕੀਤੀ ਗਈ ਸੀ, ਜਿਸ ਦਾ ਪਹਿਲਾ ਸਮਾਗਮ ਜੋ ਬਲੰਦਪੁਰੀ ਵਿਖੇ ਹੋਇਆ ਔਰ ਦੂਜਾ ਜੋ ਸਮਾਗਮ ਹੈ ਉਸ ਤੋਂ ਬਾਅਦ ਇਹ ਜਿਹੜੀ ਲਹਿਰ ਹੈ ਉਹ ਯੂਰਪ ਦੇ ਵਿੱਚ ਇਟਲੀ ਦੇ ਸ਼ਹਿਰ ਪਾਰਮਾ ਦੇ ਵਿੱਚ ਪਹੁੰਚ ਰਹੀ ਹੈ।
ਜਿੱਥੇ ਪੰਜ ਅਪ੍ਰੈਲ ਨੂੰ ਸਮੁੱਚੇ ਯੂਰਪ ਦੇ ਵਿੱਚੋਂ ਔਰ ਵੱਖ-ਵੱਖ ਦੇਸ਼ਾਂ ਦੇ ਵਿੱਚੋਂ ਵੱਖ-ਵੱਖ ਧਰਮਾਂ ਦੇ ਆਗੂ ਸਾਹਿਬਾਨ ਨੇ ਉੱਥੇ ਪਹੁੰਚਣਾ, ਪਹੁੰਚ ਕਰਕੇ ਹਾਜ਼ਰੀਆਂ ਭਰਨੀਆਂ ਨੇ। ਔਰ ਜਿਹੜੀ ਸਾਡੀ ਮਨੁੱਖਤਾ ਦੀ ਸਾਂਝ ਹੈ ਔਰ ਜੋ ਸਤਿਗੁਰੂ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਨੂੰ ਪਾਵਨ ਪਵਿੱਤਰ ਉਪਦੇਸ਼, ਪਾਵਨ ਪਵਿੱਤਰ ਫਲਸਫੇ ਦੀ ਬਖਸ਼ਿਸ਼ ਕੀਤੀ ਹੋਈ ਹੈ, ਉਹਨੂੰ ਪ੍ਰਚਾਰਨ ਵਾਸਤੇ ਇਹਨਾਂ ਮੁਹੱਬਤਾਂ ਨੂੰ, ਇਹਨਾਂ ਹਲੇਮੀਆਂ ਨੂੰ ਹੋਰ ਅੱਗੇ ਲਿਜਾ ਕੇ ਸਮੁੱਚੇ ਸੰਸਾਰ ਦੇ ਵਿੱਚ ਫੈਲਾ ਕੇ ਤੇ ਪ੍ਰਚਾਰ ਕਰਨ ਦਾ ਜਿਹੜਾ ਯਤਨ ਹੈ ਉਹ ਕੀਤਾ ਗਿਆ। ਸਮੁੱਚੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਪੰਜ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਯੂਰਪ ਦੇ ਇਟਲੀ ਔਰ ਇਟਲੀ ਦੇ ਪਾਰਮਾ ਸ਼ਹਿਰ ਦੇ ਵਿੱਚ ਪਹੁੰਚ ਕਰਕੇ ਉੱਥੇ ਹਾਜ਼ਰੀਆਂ ਭਰ ਕੇ ਜੋ ਵਿਚਾਰ ਨੇ ਉਹ ਸਰਵਣ ਕਰਕੇ ਆਪਣੇ ਜੀਵਨ ਨੂੰ ਸਫਲਾ ਕਰਨ ਦਾ ਯਤਨ ਕਰੀਏ ਔਰ ਜਿਹੜੀ ਇਹ ਲਹਿਰ ਆਰੰਭ ਕੀਤੀ ਗਈ ਹੈ ਇਹ ਸਮੁੱਚੇ ਸੰਸਾਰ ਦੇ ਵਿੱਚ ਫੈਲ ਸਕੇ ਔਰ ਅਸੀਂ ਸਤਿਗੁਰੂ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਉਪਦੇਸ਼ਾਂ ਨੂੰ ਸਮੁੱਚੇ ਸੰਸਾਰ ਦੇ ਵਿੱਚ ਪ੍ਰਚਾਰਨ ਦਾ ਯਤਨ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।